ਜਿਸ ਤਰ੍ਹਾਂ ਸਾਰੇ ਕੈਂਡੀਡੇਟ ਜਾਣਦੇ ਨੇ, ਜੋ ਈਟੀਟੀ ਉਨਾਹਠ ਸੌ ਚੁਰਾਨਵੇਂ ਦਾ ਪੰਜਾਬੀ ਏ ਦਾ ਪੇਪਰ ਅਠਾਈ ਜੁਲਾਈ ਨੂੰ ਹੋਣ ਜਾ ਰਿਹਾ। ਸੋ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਪੱਚੀ ਜੁਲਾਈ ਅੱਜ ਇੱਕ ਪਬਲਿਕ ਨੋਟਿਸ ਹੋਰ ਜਾਰੀ ਹੋਇਆ ਹੈ, ਜੋ ਸਿਵਲ ਰਿਟ ਪਟੀਸ਼ਨ ਚੌਦਾਂ ਪੰਜ ਬਵੰਜਾ ਦੋ ਹਜ਼ਾਰ ਚੌਵੀ ਵਿੱਚ ਜੋ ਹੁਕਮ ਹੋਏ ਸੀ, ਤੇ ਇਸ ਪਬਲਿਕ ਨੋਟਿਸ ਰਾਹੀਂ ਇੱਕ ਉਮੀਦਵਾਰਾਂ ਦੀ ਲਿਸਟ ਜੋ ਨੱਥੀ ਹੈ ਨਾਲ, ਤੇ ਉਹਨਾਂ ਦੀ ਰੀਵੈਰੀਫਿਕੇਸ਼ਨ ਹੋ ਚੁੱਕੀ ਹੈ, ਤੇ ਪ੍ਰੋਵੀਜ਼ਨਲ ਤੌਰ ਤੇ ਅਠਾਈ ਜੁਲਾਈ ਨੂੰ ਉਹ ਉਨਾਹਠ ਸੌ ਚੁਰਾਨਵੇਂ ਈਟੀਟੀ ਕਾਡਰ ਪੰਜਾਬੀ ਦੇ ਜੋ ਕੁਆਲੀਫਾਈ ਪੇਪਰ ਹੈ, ਪੇਪਰ ਏ, ਉਸ ਵਿੱਚ ਸ਼ਾਮਲ ਹੋਣ ਦੀ ਆਗਿਆ ਦਿੱਤੀ ਜਾਂਦੀ ਹੈ। ਸੰਬੰਧਿਤ ਉਮੀਦਵਾਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਆਪਣੇ ਐਡਮਿਟ ਕਾਰਡ ਵੈਬਸਾਈਟ ਤੋਂ ਡਾਊਨਲੋਡ ਕਰਦੇ ਹੋਏ ਪ੍ਰੀਖਿਆ ਵਿੱਚ ਸ਼ਾਮਲ ਹੋਣ ਲਈ ਐਡਮਿਟ ਕਾਰਡ ਵਿੱਚ ਦਰਜ ਹਦਾਇਤਾਂ ਦੀ ਪਾਲਣਾ ਯਕੀਨੀ ਬਣਾਉਣ। ਕੁੱਲ ਉਮੀਦਵਾਰਾਂ ਦੀ ਗਿਣਤੀ ਸਤਵੰਜਾ, ਜੋ ਸਹਾਇਕ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ। ਸੋ ਦੇਖ ਸਕਦੇ ਹੋ, ਇਹ ਜੋ ਸਿਵਲ ਰਿਟ ਪਟੀਸ਼ਨਾਂ ਲੱਗੀਆਂ ਸੀ, ਸਤਵੰਜਾ ਕੈਂਡੀਡੇਟ ਨੇ। ਇਹ ਜੋ ਸਤਵੰਜਾ ਕੈਂਡੀਡੇਟ ਨੇ, ਜੋ ਬਾਇਓਮੈਟ੍ਰਿਕ ਜੋ ਇਸ਼ੂ ਦੇ ਨਾਲ ਸੰਬੰਧਿਤ ਨੇ, ਤੇ ਇਹਨਾਂ ਦੀ ਰੀਵੈਰੀਫਿਕੇਸ਼ਨ ਡਿਪਾਰਟਮੈਂਟ ਵੱਲੋਂ ਕਰਾ ਲਈ ਗਈ ਹੈ ਤੇ ਇਹਨਾਂ ਨੂੰ ਪਰਮਿਸ਼ਨ ਹੋ ਚੁੱਕੀ ਹੈ ਭਰਤੀ ਦੇ ਵਿੱਚ ਐਗਜ਼ਾਮ ਦੇਣ ਲਈ ਤੇ ਸ਼ਾਮਲ ਹੋ ਸਕਦੇ ਨੇ। ਪਹਿਲਾਂ ਇਹਨਾਂ ਨੂੰ ਐਗਜ਼ਾਮ ਵਿੱਚ ਸ਼ਾਮਲ ਹੋਣ ਦੀ ਪਰਮਿਸ਼ਨ ਨਹੀਂ ਸੀ, ਹੁਣ ਹੋ ਚੁੱਕੀ ਹੈ। ਸੋ ਇਹ ਇਨਫੋਰਮੇਸ਼ਨ ਵੱਧ ਤੋਂ ਵੱਧ ਕੈਂਡੀਡੇਟਾਂ ਤੱਕ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ। ਸੋ ਇਹ ਹੁਣ ਤੱਕ ਦੀ ਫਿਲਹਾਲ ਅਪਡੇਟ ਹੈ। ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਭਰਤੀ ਸੰਬੰਧੀ ਜਾਂ ਪੇਪਰ ਸੰਬੰਧੀ ਆਵੇਗੀ, ਆਪ ਜੀ ਨੂੰ ਟਾਈਮ ਟੂ ਟਾਈਮ ਇਸੇ ਚੈਨਲ ਤੇ ਦੱਸ ਦਿੱਤੀ ਜਾਵੇਗੀ। ਇਸ ਚੈਨਲ ਨੂੰ ਸਬਸਕ੍ਰਾਈਬ ਐਂਡ ਲਾਈਕ ਸ਼ੇਅਰ ਜ਼ਰੂਰ ਕਰੋ। So thank you so much ਇਸ ਵੀਡੀਓ ਨੂੰ ਵੇਖਣ ਲਈ।